ਕਿਉਂਕਿ ਉਸ ਵੇਲੇ ਹੁਕਮ ਨਹੀਂ ਸੀ ਕਿ ਬਾਹਰ ਕੋਈ ਪੂਜਾ ਨਹੀਂ ਸੀ ਕਰ ਸਕਦਾ, ਮੰਦਰਾਂ ਵਿੱਚ ਟੱਲ ਨਹੀਂ ਸੀ ਖੜਕਾ ਸਕਦਾ। ਮਹਾਰਾਜ ਕਹਿੰਦੇ ਅੰਤਰ ਪੂਜਾ ਪੜ੍ਹੈ ਕਤੇਬਾ, ਅੰਦਰ ਜਾ ਕੇ ਤੇ ਪੂਜਾ ਕਰਦੇ ਹੋ, ਦੇਵੀ ਦੇਵਤਿਆਂ ਦੀ, ਠਾਕਰਾਂ ਨੂੰ ਪੂਜਦੇ ਹੋ। ਸੰਜਮ ਤੁਰਕਾ ਭਾਈ, ਤੇ ਬਾਹਰੀ ਜਿਹੜਾ ਨੇਮ ਹੈ ਉਹ ਤੁਰਕਾਂ ਵਾਲਾ, ਮੁਸਲਮਾਨਾਂ ਵਾਲਾ ਨਿਭਾਉਂਦੇ ਹੋ। ਮਹਾਰਾਜ ਕਿਹਾ ਛੋਡੀ ਲੈ ਪਾਖੰਡਾ, ਭਾਈ ਪਖੰਡ ਛੱਡ ਦਿਓ। ਨਾਮ ਲਈਐ ਜਾਹੇ ਤਰੰਦਾ, ਨਾਮ ਜਪੋਗੇ ਤੇ ਤਰੋਗੇ, ਨਾਮ ਤੋਂ ਬਿਨਾਂ ਬੰਦ ਖਲਾਸੀ ਨਹੀਂ ਜੇ ਹੋਣੀ। ਮਹੱਲਾ ਪਹਿਲਾ। ਮਾਣਸ ਖਾਣੇ ਕਰਹਿ ਨਿਵਾਜ, ਪਾਤਸ਼ਾਹ ਕਹਿੰਦੇ ਜਿਹੜੇ ਬੰਦਿਆਂ ਨੂੰ ਵੱਢੀ ਖਾਣ ਵਾਲੇ ਨੇ ਉਹ ਨਮਾਜ਼ਾਂ ਅਦਾ ਕਰਦੇ ਨੇ। ਛੁਰੀ ਵਗਾਇਨ ਤਿਨ ਗਲ ਤਾਗ, ਤੇ ਜਿਹੜੇ ਅੱਗੇ ਮੁਨਸ਼ੀ ਨੇ ਰਾਜਿਆਂ ਮਹਾਰਾਜਿਆਂ ਦੇ, ਵੱਡੇ ਵਜ਼ੀਰਾਂ ਦੇ, ਕਹਿੰਦੇ ਉਹ ਵੱਢੀ ਲੈਂਦੇ ਨੇ, ਗਲ ਦੇ ਵਿੱਚ ਉਹਨਾਂ ਨੇ ਵੀ ਜਨੇਊ ਪਾਇਆ ਹੋਇਆ ਹੈ, ਖੱਤਰੀ ਨੇ। ਤਿਨ ਘਰ ਬ੍ਰਾਹਮਣ ਪੂਰਹਿ ਨਾਦ, ਫਿਰ ਉਹਨਾਂ ਦੇ ਘਰ ਜਾ ਕਰਕੇ ਤੇ ਨਾਦ ਪੂਰਦਾ ਹੈ ਬ੍ਰਾਹਮਣ, ਸ਼ੰਖ ਵਜਾਉਂਦਾ।